ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਚਾਰ ਪਸ਼ੂ ਸੇਲ ਕਰਨੇ ਆ, ਦੋ ਮੱਝਾਂ ਦਿਖਾਵਾਂਗੇ, ਦੋ ਵੈੜਾਂ ਦਿਖਾਵਾਂਗੇ। ਚੰਗੀ ਕੁਆਲਿਟੀ ਦੇ ਪਸ਼ੂ ਆ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਡਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ। ਵਧੀਆ ਵਧੀਆ, ਕਿਰਪਾ ਸਾਹਿਬ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ?
ਅੱਜ ਫਿਰ ਚਾਰ, ਠੀਕ ਆ, ਇੱਕ ਸਾਹੀਵਾਲ ਲਿਆਂਦੀ ਬੜੀ ਟੌਪ ਦੀ।
ਹਾਂਜੀ ਹਾਂਜੀ, ਚਾਰ ਆ। ਇੱਕ ਸਾਹੀਵਾਲ ਬਹੁਤ ਚੰਗੀ ਵੱਛੀ, ਦੂਜਾ ਸੂਆ, ਚਾਰ ਦੰਦ ਦਾ ਮੂੰਹ ਤੋਂ।
ਠੀਕ, ਤੇ ਮੱਝਾਂ ਦੇ ਮੁੱਲ ਵੀ ਨਿੱਕੇ ਨਿੱਕੇ।
ਮੈਂ ਕਹਿੰਦਾ ਨਿੱਕੇ ਨਿੱਕੇ ਹੀ ਆ, ਛੋਟੇ ਛੋਟੇ ਭਾਅ ਹੀ ਆ ਤੇ ਮੱਝਾਂ ਵੀ ਗਾਵਾਂ ਦੇ ਮੁੱਲ ਦੀ ਦੇ ਦੇਣੀਆਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਐਡਰੈਸ ਦੱਸ ਦਿਓ ਜੀ।
ਐਡਰੈਸ ਆਪਣਾ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ। ਨਾਮ ਮੇਰਾ ਹੈਪੀ ਆ, ਫੋਨ ਨੰਬਰ ਇਕਾਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ।
ਠੀਕ ਠੀਕ ਹੈ ਜੀ।
ਹਾਂਜੀ, ਸ਼ਾਹੀ ਹਾਲ ਤੋਂ ਕਰ ਲੈਣੇ।
ਤੇ ਸ਼ੁਰੂਆਤ ਸਾਹੀਵਾਲ ਤੋਂ ਹੀ ਕਰੀਏ, ਵੱਡੀ ਆ।
ਇਹ ਦੂਜਾ ਸੂਆ ਸੂਣੀ ਵੀਰ ਜੀ, ਤੇ ਪਹਿਲਣ ਨੇ ਤੇਰਾਂ ਕਿਲੋ ਦੁੱਧ ਦਿੱਤਾ ਜੋ।
ਕਿੰਨਵਾਂ ਸੂਆ ਵੀਰ ਜੀ? ਅੱਛਾ,
ਹਾਂਜੀ, ਤੁਹਾਡੇ ਏਰੀਏ 'ਚੋਂ ਵੈੜ ਲਈ ਆਪਾਂ ਉੱਧਰੋਂ।
ਠੀਕ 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 ਹੈ।
ਹਾਂਜੀ, ਘਰੋਂ ਲਈ ਆ। ਜਿਹੜੇ ਬੰਦੇ ਪਰ ਐਡਰੈਸ ਵੀ ਦੱਸਦਾ ਕਿੰਨਾ ਦੁੱਧ ਚੋਇਆ। ਚਾਰ ਦੰਦ ਜੋ ਮੂੰਹ ਤੋਂ, ਚਾਰ ਦੰਦ ਆ।
ਮੂੰਹ ਤੋਂ ਚਾਰ ਦੰਦ। ਦਿਨ ਕਿੰਨੇ ਲੈ ਕੇ ਜਾਊਗੀ?
ਦੇਣ ਵੀਰੇ ਪੰਦਰਾਂ ਤਰੀਕ ਨੂੰ ਦੁੱਧ ਪੂਰੇ ਹੁੰਦੇ ਆ, ਜਿਹੜੇ ਵੀਹ ਦਿਨ ਪਾਏ ਜਿਹੜੇ ਆ।
ਠੀਕ ਆ। ਵੱਡੀ ਆ, ਕੱਦ ਪੂਰਾ ਵੱਡਾ।
ਫੁੱਲ ਵੱਡੀ, ਫੁੱਲ ਵੱਡੀ, ਜੰਮੀ ਪਲੀ ਪੂਰੀ ਆ।
ਤੋਰ ਲਓ ਵੀਰ ਜੀ। ਤੇ ਸਿੰਗ ਨਿੱਕਾ ਨਿੱਕਾ ਸਿੰਗ ਹੈਗਾ,
ਸਿੰਘ ਹੈਗਾ ਇਹ ਪੰਜ ਆ ਨਾ ਵੀਰ ਸਿੰਘ ਉਦਾਂ।
ਸਾਹੀਵਾਲ।
ਹਾਂਜੀ ਹਾਂਜੀ, ਬਾਕੀ ਇਹ ਵੀ ਕੋਈ ਨਾ ਨਿਕਲ ਸਿੰਘ ਆ।
ਆ ਵੇਖੋ ਜੀ, ਸਿੰਗ ਵੀ ਫੱਬਦਾ ਨਾਲ ਇਹਦੇ ਮੂੰਹ ਦੇ।
ਹਾਂਜੀ ਹਾਂਜੀ, ਦੁੱਧ ਵੀ ਪੰਦਰਾਂ ਕਿਲੋ ਕਰ ਦੇਈ ਜਾਊਗੀ ਯਾਰ।
ਰੰਗ ਬੜਾ ਸੋਹਣਾ ਇਹਦਾ, ਕਿ ਥਣ ਵੇਖੋ ਕਿੱਡੇ ਸੋਹਣੇ ਲੱਗੇ ਆ।
ਬਾਕੀ ਜੰਮੀ ਪਲੀ ਆ ਵੀਰ,
ਆਹ ਵੇਖੋ ਜੀ, ਖਿਲਾਰ ਦੋ ਇੱਕ ਵਾਰ ਇੱਥੇ, ਐਨੂੰ ਘੁਮਾਇਓ ਫੇਸ। ਆਹ ਵੇਖੋ, ਕੱਦ ਕਾਠ ਪੂਰਾ ਵੱਡਾ, ਸੋਹਣੀ ਸੁਨੱਖੀ ਆ। ਵੇਖੋ ਜੀ, ਕੁਆਲਿਟੀ ਚੰਗੀ ਆ ਵੈੜ ਦੀ। ਚਾਰ ਦੰਦ ਵੀਰ ਜੀ ਮੂੰਹ ਤੋਂ।
ਚੌਗੀ ਚੌਗੀ ਵੀਰ।
ਠੀਕ ਆ, ਲੈ ਜਾਓ।
ਹਾਂਜੀ, ਤਸੱਲੀ ਕਰਕੇ ਖੜ ਸਕਦਾ ਅਗਲਾ ਆਪਦੀ ਕੋਈ।
ਆਹ ਵੇਖੋ ਜੀ, ਪੂਰੀ ਐ ਬਰੀਡ ਵੇਖੋ, ਧੁੰਨ ਧੰਨ ਵਾਲੀ ਆ। ਥਣ ਵੇਖੋ ਕਿੱਡਾ ਸਪੈਸ਼ਲ ਲੱਗਾ ਜੀ, ਸੋਹਣਾ।
ਹਾਂ ਭਾਈ, ਚੱਲ ਝੂਲੇ ਵੇ ਵੀਰ, ਪਿਓਰ ਸ਼ਾਹੀ ਵਾਲਾ।
ਹਾਂਜੀ, ਝਾਲਰ ਵੀ ਚੰਗੀ, ਪਿਓਰ ਪਿਓਰ ਜੀ।
ਹਾਂਜੀ ਹੂੰ ਹਾਂਜੀ,
ਬਹੁਤ ਡਿਮਾਂਡ ਇਹਨਾਂ ਵੈੜਾਂ ਦੀ। ਜਾਣ ਦਿਓ ਵੀਰ ਜੀ।
ਪੰਦਰਾਂ ਸੋਲਾਂ ਕਿਲੋ ਵੀ ਦੁੱਧ ਐਰਕੀ ਦੇਈ ਜਾਊਗੀ। ਬਹੁਤ ਨਹੀਂ ਆਪਾਂ ਆਂਦੇ।
ਆਹ ਵੇਖੋ, ਬਾਕੀ ਸੰਭਾਲ ਕਰ ਲਈ ਜਿਹਨੇ, ਸਮਝ ਲਓ ਵੀ ਮੱਝ ਹੀ ਸੰਭਾਲ ਲਈ।
ਮਾਝੀ ਮਾਝੀ ਵੀਰ ਜੀ।
ਥਣ ਥੁਣ ਵੀ ਚੰਗਾ, ਮੁੱਠੀ ਦੀ ਚਵਾਲਾ ਲੱਗਾ ਹਨਾ।
ਮੈਂ ਕਹਿੰਦਾ ਚੰਗਾ ਵੀ, ਕੋਈ ਢਿੱਲ ਢੁੱਲ ਵੇਖ ਕਿੱਦਾਂ ਵਾ, ਪੂਰੀ ਬੰਦੀ ਆ ਵੀਰ।
ਠੀਕ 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 ਹੈ, ਠੰਡੀ ਧੀਰੀ ਹੈ।
ਹਾਂਜੀ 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 ਇੱਦਾਂ ਹੀ ਤੇ ਪਕੇਲੇ ਕੋਈ ਵੰਗਾ ਵੰਗਾ ਪਾਉਣ ਦੀ ਨੀ ਲੋੜ।
ਠੀਕ ਹੈ ਠੀਕ ਹੈ, ਸਹੀ ਆ।
ਹਾਂਜੀ,
ਤੇ ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਮੁੱਲ ਵੀ ਜੀ ਸੱਠ ਕਰ ਲਈਏ, ਪੈਂਹਠ ਕਰ ਲਈਏ, ਪਚਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਕਰ ਦਾਂਗੇ ਛੋਟ ਛੱਪਾ।
ਹੋ ਜਾਊਗਾ ਖੁੱਲਾ ਕੇ ਹਿਸਾਬ ਨਾਲ? ਫੋਨ ਲਾਵੇ ਕੋਈ ਹਨਾ।
ਹਾਂਜੀ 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 ਹਾਂਜੀ
ਕੱਦ ਨਿੱਕਾ ਨਹੀਂਗਾ, ਵੱਡਾ ਵਾ, ਬਾਕੀ ਸੋਹਣੀ ਆ ਜੀ, ਪੂਰੀ ਫੱਬਦੀ ਆ।
ਫੁੱਲ ਵੱਡੀ ਵੀਰ, ਫੁੱਲ ਵੱਡੀ ਆ। ਹਾਂਜੀ, ਬਾਕੀ ਸਫਾਈਆਂ ਵੇ ਵੀਰ ਕਿੱਦਾਂ ਦੀਆਂ ਲੱਗੀਆਂ।
ਇਹ ਮੱਝ ਦਾ ਮੁਕਾਬਲਾ ਕਰੂਗੀ ਇਹ।
ਬਾਕੀ ਆਹ ਸਾਰਾ ਹੀ ਬਹਾਨਾ ਆਹ ਚੀਜ਼ ਭਰਨੀ ਆ ਵੈੜ ਨੇ ਅਜੇ, ਆਹ ਜੀ ਸਾਰੀ ਭਰਨੀ ਆ ਅਜੇ, ਅਜੇ ਪੰਦਰਾਂ ਦਿਨ ਦਿਨ ਪੂਰੇ ਹੁੰਦੇ ਆ।
ਹਾਂਜੀ ਹਾਂਜੀ ਜੀ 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 ਅਜੇ ਲੇਵਾ ਪਛਾਣ ਨੂੰ ਲਿਆਊਗੀ ਪੂਰਾ ਹਨਾ।
ਹਾਂਜੀ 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 ਅਜੇ ਸ਼ਹਿਰ ਆਉਂਦਾ ਵੀਰ ਅਜੇ ਤੇ।
ਠੀਕ ਆ।
ਹਾਂਜੀ, ਇਹ ਵੀ ਵੀਰ ਚਾਰ ਦੰਦ, ਇਹ ਵੀ ਸਾਹੀਵਾਲ ਦਾ ਕਰਾਸ ਜੋ।
ਤੇ ਦੂਜੇ ਨੰਬਰ ਵਾਲੀ ਜਿਹੜੀ ਇਹਦੇ? ਠੀਕ ਆ।
ਹਾਂਜੀ, ਫੁੱਲ ਵੱਡੀ ਵੇਲਾ, ਦੂਜਾ ਸੂਆ ਹੀ ਇਹ ਵੀ।
ਇਹ ਇਹ ਤੋਕੜ ਆ?
ਵੀ ਤੋਕੜ ਸਮਝ ਲੈ, ਦੋ ਢਾਈਆਂ ਤਿੰਨਾਂ ਮਹੀਨਿਆਂ ਦੀ ਸੂਈ ਆ। ਇਹਨੂੰ ਤੇਈ ਤਰੀਕ ਦੇ ਟੀਕੇ ਵੀ ਦੋ ਭਰਾਏ ਆ ਜਿਹਨਾਂ ਦਾ ਆਪਾਂ ਲਈ ਆ।
ਹਾਂਜੀ। ਅੱਛਾ, ਤੁਸੀਂ ਆਪ ਕਰਾ ਭਰਾਏ ਟੀਕੇ ਕਿ?
ਨਹੀਂ ਨਹੀਂ ਵੀਰੇ, ਆਪਣਾ ਸੱਜਣ ਮਿੱਤਰ ਬੰਦਾ ਜੀ ਤੋਂ ਲਈ, ਉਹਨੇ ਦੱਸਿਆ ਆਪਾਂ ਨੂੰ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਅੱਠ ਕਿਲੋ ਅਸਲੇ।
ਅੱਠ ਕਿਲੋ।
ਹਾਂਜੀ, ਐ ਲੀਟਰ ਮਾਰਨ ਦੁੱਧ ਅੱਠ ਕਿਲੋ ਹੋਊਗਾ, ਸੱਤ ਦੀ ਗਰੰਟੀ ਵੀ ਦੇ ਦਾਂਗੇ।
ਠੀਕ। ਤੋਰ ਤੋਰ ਦੋ ਇਹਨੂੰ ਵੀ।
ਕੋਈ ਭੂਰ ਛੀਟਾ ਥਣ ਵੱਧ ਘੱਟ ਤੋਂ ਜੁਮਾ। ਇਹ ਵੀ ਚਾਰ ਦੰਦ ਦੀ ਵੀਰ ਮੂੰਹ ਤੋਂ,
ਕੱਦ ਪੂਰਾ ਇਹਦਾ ਵੱਡਾ, ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ ਇਹਨੂੰ ਵੀ। ਕਾਲੇ ਰੰਗ ਵਾਲੀ ਸਾਹੀਵਾਲ ਤੇ ਧੋਨੇ ਦੇ ਵੀ ਲੱਗਾ ਝਾਲਰ ਝੂਲਰ ਵਾਲੀ।
ਇਹ ਵੀ ਚੌਗੀ ਮੂੰਹ,
ਰੰਗ ਵੇਖੋ ਕਿੱਡਾ ਸੋਹਣਾ ਇਹਦਾ ਵੀ। ਥਣ ਦੀ ਕੁਆਲਿਟੀ ਚੰਗੀ ਆ, ਮੁੱਠੀ ਦੀ ਚਵਾਲ ਵਾਲਾ ਥਣ ਲੱਗਾ ਇਹਨੂੰ। ਹੁਣ ਇਸ ਟਾਈਮ ਤੇ ਅੱਠ ਕਿਲੋ ਦੁੱਧ ਆ ਜੀ ਇਹਦੇ ਕੋਲ। ਕਰੋ ਚੈੱਕ।
ਫੁੱਲ ਵੱਡੀ ਆ ਵੀਰ ਇਹ ਵੀ,
ਜੀ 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 ਆਹ ਵੇਖੋ, ਫੇਸ ਵੇਖੋ ਕਿੱਡਾ ਸੋਹਣਾ ਇਹਦਾ, ਸੋਹਣੀ ਸੁਨੱਖੀ ਆ। ਥਣ ਵੇਖੋ ਕਿੱਡਾ ਸਪੈਸ਼ਲ ਲੱਗਾ ਜੀ ਇਹਨੂੰ। ਥਣ ਦੀ ਕੁਆਲਿਟੀ ਕਰਾਂ ਨੇੜਿਓਂ ਦਿਖਾ ਦਈਏ, ਚਾਰੇ ਥਣ ਇੱਕੋ ਜਿਹੇ ਆ। ਆਹ ਰੰਗ ਰੁੰਗ ਸੋਹਣਾ।
ਚੰਗੀ ਵੀ ਜੰਮੀ ਪਲੀ ਆ।
ਆਹ ਦੇਖੋ, ਕਰੋ ਚੈੱਕ ਜੀ। ਬਾਕੀ ਕੱਦ ਬਹੁਤ ਵੱਡਾ ਜੀ।
ਹਾਂਜੀ ਹਾਂਜੀ ਜਿਹੜੇ ਭਾਅ ਦੀ ਦੇ ਦੇਣ ਵੀਰੇ, ਨਹੀਂ ਤੇ ਛੇੜਾ ਫੰਡਰ ਵੱਛੀ ਦਿੰਦਾ ਇਹ ਜਿਹਨੇ ਪਾਏ ਦੇ ਦੇਣੀ ਆ।
ਲੈ ਜਾਓ ਵੀਰ ਜੀ। ਰੱਸੀ ਪਾਉਣੀ ਪੈਂਦੀ ਵੀਰ ਜੀ ਇਹਨੂੰ ਕਿ ਪਾੜਾ ਪਾੜਾ ਪਾਉਣਾ ਪੈਂਦਾ?
ਹਾਂਜੀ ਹਾਂਜੀ ਨਿਆਣਾ ਪਾ ਕੇ ਵੀਰ ਜੀ, ਨਿਆਣਾ ਪਾ ਕੇ ਤੇ ਵੰਡ ਪਾ ਕੇ ਜਿੱਦਾਂ ਮੱਛ ਥੱਲੇ ਬਹਿ ਜਾਓ।
ਠੀਕ ਆ।
ਹਾਂਜੀ, ਮੈਂ ਕਹਿੰਦਾ ਵੀਰੇ ਕੋਈ ਭੂਰ ਛਿੱਟਾ ਬਾਅਦ ਘੱਟ ਦਾ ਆਪਾਂ ਜ਼ਿੰਮੇਵਾਰ ਆ ਵੀਰ।
ਥਣਾਂ ਥੁਣਾ ਦੀ ਕੋਈ ਬਾਤ ਘੱਟ ਨਹੀਂ ਹੈਗੀ? ਠੀਕ ਆ।
ਆਨਲਾਈਨ ਖੜੂ ਸੱਤ ਕਿਲੋ ਦਾ ਦੁੱਧ ਗਰੰਟੀ ਦੇ ਕੇ ਭੇਜਾਂਗੇ ਆਪਾਂ, ਇੱਥੇ ਮੈਨੂੰ ਅੱਠ ਕਿਲੋ ਲੀਟਰ ਮਰਵਾ ਕੇ ਦੇਵਾਂਗੇ।
ਠੀਕ। ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀ ਪੰਜੀ ਕਰਕੇ ਛੱਬੀ ਕਰ ਲਈਏ, ਸਭ ਕੇ ਬਾਈ ਹਜ਼ਾਰ ਦੀ ਦੇਣੀ ਆ।
ਠੀਕ ਆ, ਛੋੜੋ ਜੂ।
ਹਾਂਜੀ, ਇਹ ਚੋਂ ਦੋ ਸੌ ਛੋੜ ਹੀ ਹੋਣੀ ਬਾਈ ਚੋਂ।
ਠੀਕ ਆ, ਫੋਨ ਲਾਵੇ ਕੋਈ ਹਨਾ, ਮੋੜਨਾ ਨੀ।
ਹਾਂਜੀ, ਮੂੰਹ ਲਾ ਛੋੜ ਇੱਕੀ ਦੇ ਦਾਂਗੇ। ਹਾਂ ਨਾ ਵੀਰੇ, ਇੱਕੀ ਹਜ਼ਾਰ ਦੀ।
ਠੀਕ ਆ। ਲਓ ਜੀ।
ਫੁੱਲ ਵੱਡੀ ਆ ਵੀਰੇ, ਛੋਟੀ ਨਹੀਂ ਕੋਈ, ਨਿਕਲ ਆਵੇ ਤੇ ਦੂਣ ਪਾਉਣੀ ਆ ਇਹਨੇ।
ਜੀ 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 ਬਿਲਕੁਲ ਬਿਲਕੁਲ ਜੀ, ਗੱਬਣ।
ਪਚਵੰਜਾ ਸੱਠ ਹਜ਼ਾਰ ਦੀ ਵੈੜ ਹੈਗੀ ਵੀ ਤਿਆਰ ਹੋਈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹਨੇ ਨਹੀਂ ਪਤਾ ਫੰਡਰ ਵੱਛੀ ਅਗਲਾ ਦਿੰਦਾ ਫਾਰਮ ਵਾਲਾ ਵੀਹ ਪੰਜੀ ਹਜ਼ਾਰ ਦੀ, ਪਰ ਆਪਾਂ ਦਸ ਕਿਲੋ ਦੁੱਧ ਵਾਲੀ ਗਾਂ ਦੇ ਦੇਣੀ ਜੀ। ਮੈਂ ਵੈੜ ਦੂਜਾ ਸੂਆ ਚੌਗੀ ਅਜੇ।
ਹਾਂਜੀ ਜੀ।
ਹਾਂਜੀ,
ਆ ਜਿਹੜੀ ਮੱਝ ਇਹਦੇ ਬਾਰੇ ਦੱਸੀਏ।
ਇਹ ਵੀਰ ਜੀ ਕੋਈ ਤੀਜਾ ਵਾਲੇ ਕੋਈ ਚੌਥਾ ਸੂਆ ਵਾਲੇ, ਦੰਦ ਮੂੰਹ ਦੀ ਕਾਇਮ ਆ।
ਅੱਛਾ,
ਹਾਂਜੀ, ਸੂਈ ਨੂੰ ਚਾਰ ਸਾਢੇ ਚਾਰ ਮਹੀਨੇ ਹੋ ਗਏ ਜੋ। ਇਹ ਆਪਣੇ ਤੋਂ ਮੱਝਾਂ ਗਈਆਂ ਸੀ ਦੋਵੇਂ।
ਠੀਕ ਆ, ਠੀਕ ਆ
ਇਹਨੂੰ ਸੂਈ ਨੂੰ ਸਾਰਾ ਮਹੀਨਾ ਡੇਢ ਮਹੀਨਾ ਡੇਟ ਲਾਏ, ਤਸੱਲੀ ਕਰਾ ਲਿਆ ਅਗਲਾ ਆਪਦਾ। ਇਹ ਜੇ ਤਾਂ ਆਈਆਂ ਜਾਂਦੇ, ਇਹਨੂੰ ਚਾਰ ਮਹੀਨੇ ਹੋ ਗਏ ਸੂਈ ਨੂੰ।
ਜੀ। ਚਾਰ ਮਹੀਨੇ।
ਹਾਂਜੀ, ਦੁੱਧ ਵੀਰ ਜੀ ਸੱਤ ਕਿਲੋ ਐ ਮਿੰਤੀ ਦਾ ਹੋਊਗਾ ਹੋਊਗਾ ਅੱਠ ਹੀ, ਆਪਾਂ ਸੱਤ ਕਹਿ ਕੇ ਦੇਣੀ ਆ।
ਤੇ ਦੁੱਧ ਕਿੰਨਾ ਵਾ? ਤੇ ਰੰਗ ਪੂਰਾ ਕਾਲਾ
ਨਹੀਂ, ਚਿੱਟਾ ਅੰਗਰੇਜ਼ੀ ਨੇ, ਕਾਲਾ ਨਹੀਂਗਾ, ਪੂਰਾ ਚਿੱਟਾ ਰੰਗ ਆ।
ਹੈ? ਨਹੀਂ ਨਹੀਂ, ਉਦਾਂ ਉਹ ਥੋੜਾ ਜਿਹਾ ਇੱਕੇ ਥਾਂ ਵੱਜਾ ਕਰਕੇ ਥੋੜਾ ਰੰਗ ਦਾ।
ਹਾਂ ਹਾਂ, ਉਹਦਾ ਕਾਲੀ ਸ਼ਾਹ ਵੀਰ, ਉਹਦਾ ਵਾਲ ਵੀ ਚਿੱਟਾ ਪੂੰਛ ਤੇ ਹੈ, ਵਾਲ ਚਿੱਟਾ ਹੋਣਾ ਕੋਈ ਪੂੰਛ ਐ ਬਰੀਡ ਵਾਲੀ ਆ, ਫਿਰ ਪੂੰਛ ਅੰਦਰ ਬਣੇ ਚਿੱਟੀ ਹੋਈ ਪਈ ਆ।
ਵਾਲ ਚਿੱਟਾ ਨਹੀਂ ਹੈਗਾ ਕਿਤੇ ਵੀ, ਵਾਲ ਚਿੱਟਾ ਨਹੀਂ ਹੈਗਾ, ਪੂਛ ਵੀ ਕਾਲੀ ਆ। ਪਤਾ ਨਹੀਂ ਤੂੰ ਧਿਆਨ ਮਾਰਿਆ ਕਿ ਨਹੀਂ, ਮੈਂ ਨਜ਼ਰ ਮਾਰ ਲਈ ਐ।
ਆਹੋ, ਤੂੰ ਮਾਰਦੀ, ਮੈਂ ਨਹੀਂ ਮਾਰਿਆ ਨਾ।
ਹੈਂ?
ਪਿਓਰ ਕਾਲੀ ਕਹੀ ਜਾਂਦਾ, ਕਾਲੀ ਤਾਂ ਕਾਲੀ ਆ, ਪਰ ਤੂੰ ਚਿੱਟੀ ਹੋਈ ਪਈ ਅੰਦਰ ਮੱਝ ਕੇ ਮੈਂ ਹੈ।
ਉਹ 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 ਜਿਹੜੀ ਅੰਦਰ ਵੱਜ ਕੇ ਹੋਈ ਲਾਲ ਜੀ ਹੋ ਗਈ ਵਿਚਾਰੀ, ਉਦਾਂ ਰੰਗ ਦੀ ਕਾਲੀ ਆ।
ਹਾਂ ਹਾਂ, ਅਗੇ ਐ ਚਮੜੀ ਵੇ ਵੀਰ, ਇਹ ਮੈਂ ਤਾਲਾ ਦੂਰਾ ਮਰਵਾ ਦੀਆਂ ਵੰਡ ਛੋਟੇ ਕੋ ਤਾਂ ਐ ਚੋਣ ਵੀ ਠੰਡੀਆਂ ਵਾ।
ਠੀਕ ਆ।
ਹਾਂਜੀ,
ਤੋਰ ਤੇ ਵੀਰੇ ਨੂੰ ਦੁੱਧ ਅੱਠ ਕਿਲੋ।
ਅੱਠ ਕਿਲੋ ਹੋ ਗਿਆ, ਸੱਤ ਦੀ ਗਰੰਟੀ ਦੇ ਦਾਂਗੇ।
ਠੀਕ ਆ।
ਹਾਂਜੀ,
ਉਹ ਤੇ ਇੱਕੇ ਥਾਂ ਵੱਜਿਆ, ਉਦਾਂ ਰੰਗ ਬਦਲ ਜਾਂਦਾ।
ਇੱਕੇ ਨਾਲ ਨੂੰ ਪਤਾ ਬੱਜਣ ਫਿਰ ਔਖਾ ਹੋ ਜਾਂਦਾ ਵੀਰ।
ਹਾਂਜੀ, ਵਾਲ ਉਦਾਂ ਕਾਲੇ ਹੀ ਆ ਕਰਮਾਂ ਵਾਲੀ ਦੇ।
ਹਾਂਜੀ ਹਾਂਜੀ, ਐ ਕਾਲੀ ਸ਼ਾਹ ਵੀਰ,
ਪੂਛ ਵੇਖੋ ਕਿੱਡੀ ਸਪੈਸ਼ਲ ਆਈ ਇਹਨੂੰ ਰੱਬ ਨੇ। ਥਣ ਵੀ ਸੋਹਣੇ ਲੱਗੇ ਆ ਜੀ।
ਫਿਰ ਪੂੰਜੀ ਡਰਦੀਆਂ ਹੀ ਕਰਕੇ, ਹੋਰ ਨਹੀਂ ਗੱਲ ਕੋਈ ਵੀ।
ਇੱਕੇ ਥਾਂ ਜਦੋਂ ਪਸ਼ੂ ਰਹਿੰਦਾ ਫਿਰ ਡਰਦਾ ਹੀ ਥੋੜਾ ਬਹੁਤਾ।
ਹਾਂਜੀ ਹਾਂਜੀ
ਕਰੋ ਚੈੱਕ। ਆਹ ਵੇਖੋ ਜੀ, ਸੋਹਣੀ ਆ।
ਹਾਂਜੀ,
ਲੈ ਜਾਓ ਵੀਰ ਜੀ।
ਇਹ ਵੀਰ ਇੱਕ ਦੂਜੇ ਦਾ ਸਾਹ ਨਹੀਂ ਖਾਂਦੀਆਂ, ਇਹਨਾਂ ਦੇ ਕੱਟੀ ਕੱਟਾ ਨਹੀਂ ਕਰਦਾ ਜਿੰਨਾ ਇਹ ਕਰਦੀਆਂ ਇੱਕ ਦੂਜੇ ਦਾ। ਤੇ ਇੱਕੇ ਤੋਂ ਆਈਆਂ, ਇੱਕੇ ਥਾਂ ਬੱਧੀਆਂ ਰਹੀਆਂ ਇਕੱਠੀਆਂ ਹੀ।
ਠੀਕ ਠੀਕ ਆ। ਤੇ ਕੀ ਤਾਂ ਫੇਰ ਕੋਈ ਇਕੱਠੀਆਂ ਲੈ ਜੇ।
ਹਾਂਜੀ ਹਾਂਜੀ।
ਆਹ ਵੇਖੋ ਜੀ, ਥਣ ਥਣ ਇੱਕ ਨਾ ਵੇਖ ਲਓ। ਗਾਂ ਬਣੀ ਬੁਣੀ ਵੀਰ ਜੀ ਕਿ ਨਹੀਂ?
ਨਹੀਂ ਵੀਰੇ, ਗਲਤ ਕੰਮ ਨਹੀਂ ਕਰਨਾ ਹੈ, ਝੂਠ ਨਹੀਂ ਮਾਰਨਾ, ਨਹੀਂ ਬਣੀ ਨਹੀਂਗੀ।
ਹਾਂਜੀ। ਮਿਲਦੀ ਕਿੱਦਾਂ ਜੀ ਇਹ?
ਮਿਲਦੀ ਵੀਰ ਉਹਨਾਂ ਦੇ ਮਿਲਦੀ ਸੀ ਏਦਾਂ ਹੀ ਪਹਾੜੇ ਤੇ, ਵੇਖੋ ਹੁਣ ਟੀਕਾ ਵੀ ਲੈ ਸਕਦੀ ਹੈ।
ਹਾਂਜੀ, ਠੀਕ ਹੈ, ਠੀਕ ਠੀਕ ਹੈ।
ਹਾਂਜੀ, ਅੱਠ ਕਿਲੋ ਤੇ ਮਿੰਤੀ ਵਾਲੋ ਤੁਸੀਂ ਇਹਦਾ ਸਫਾਈ ਸਫੂਈ ਵੇਖੋ।
ਅੱਠ ਕਿਲੋ ਦੁੱਧ ਪੂਰਾ ਵਾ। ਹਾਂਜੀ
ਬਾਕੀ ਵੀਰ ਤੈਨੂੰ ਪਤਾ ਡੇਰੀਆਂ ਡੂਰੀਆਂ ਦੇ ਵਿੱਚ ਵੰਡੇ ਆਉਂਦੇ ਪੱਠਾ ਦਸਾਉਣਾ, ਵੰਡ ਵੁੰਡ ਪਾਏ ਦੁੱਧ ਨੌ ਦਸ ਕਿਲੋ ਮੈਂ ਕਰ ਸਕਦੀ ਯਾਦ ਪਾ ਕੇ ਮੈਂ ਵੀ।
ਜੀ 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 ਜੀ, ਬਿਲਕੁਲ ਬਿਲਕੁਲ।
ਹਾਂਜੀ,
ਤੇ ਕਿੰਨਾ ਕਰਨਾ ਜੀ ਮੁੱਲ?
ਮੁੱਲ ਵੀਰ ਪੰਜਾਹ ਕਰ ਲਈਏ, ਪਚਵੰਜਾ ਕਰ ਲਈਏ ਤੇ ਪੰਤਾਲੀ ਹਜ਼ਾਰ ਦੀ ਦੇਣੀ ਆ।
ਛੋੜ ਹੋ ਜੂਗੀ ਹਜ਼ਾਰ?
ਛੋੜ ਕਰ ਦਿਆਂਗੇ ਹਜ਼ਾਰ ਰੁਪਈਆ ਵੀਰ। ਚਾਲੀ ਹਜ਼ਾਰ ਦੀ ਵੀਰ ਮੈਂ ਫੰਡਰਾਂ ਜੀ ਹੈਗੀ ਆ, ਛੱਤੀ ਚਾਲੀ ਹਜ਼ਾਰ ਦੀ ਹੈਗੀ, ਪਰ ਆਪਾਂ ਦੁੱਧ 'ਚ ਦੇਣੀਆਂ ਵਾ।
ਚਲੋ ਆਪਾਂ ਉਧਰ ਨੂੰ ਕੋਈ ਜਾਣਾ ਵਾ। ਜੀ ਜੀ ਜੀ, ਦੁੱਧ ਚੋਵੇ ਅਗਲਾ ਹਨਾ, ਗਾਂ ਨੂੰ ਸੰਭਾਲੇ।
ਹਾਂਜੀ ਬਸ ਜੀ। ਹਾਂਜੀ ਹਾਂਜੀ ਵੀਰੇ, ਗਾਂ ਜੇ ਬਣ ਗਈ ਤੇ ਤੈਨੂੰ ਪਤਾ ਸੱਤਰ ਅੱਸੀ ਹਜ਼ਾਰ ਦੀ ਮੈਂ ਤਿਆਰ ਹੋਈ ਹੈਗੀ ਆ।
ਠੀਕ, ਚੁਤਾਲੀ ਹਜ਼ਾਰ ਦੀ। ਹਾਂਜੀ ਹਾਂਜੀ, ਹੁਣ ਚੁਤਾਲੀ ਹਜ਼ਾਰ ਦੀ, ਅੱਠ ਕਿਲੋ ਦੁੱਧ।
ਹਾਂਜੀ, ਚੁਤਾਲੀ ਹਜ਼ਾਰ ਦੀ, ਅੱਠ ਕਿਲੋ ਦੁੱਧ, ਸੱਤ ਦੀ ਗਰੰਟੀ, ਕੋਈ ਭੂਰ ਚਿੱਟਾ ਥਾਣ ਬਾਅਦ ਕੜੇ ਵਿੱਚ ਚੋਣ ਸਕਦੇ ਹੋ ਤਾਂ ਵੀ ਜ਼ਿੰਮੇਵਾਰ ਆ।
ਠੀਕ ਆ, ਠੀਕ ਆ।
ਹਾਂਜੀ, ਇਹਦੇ ਕੋਲ ਦੁੱਧ ਵੀਰ ਜੀ ਨੌ ਕਿਲੋ ਆ।
ਇਹਦੇ ਕੋਲ ਦੁੱਧ ਕਿੰਨਾ ਜੀ?
ਇਹ ਡੇਢ ਮਹੀਨੇ ਦੀ ਮੈਂ ਸੀ, ਡੇਢ ਤੋਂ ਅੰਦਰ ਹੀ ਹੋਈ, ਆਪਣੇ ਤੋਂ ਮੈਂ ਗਈ ਅਜੇ।
ਅੱਛਾ, ਠੀਕ ਆ, ਠੀਕ ਆ ਜੀ।
ਹਾਂਜੀ, ਬਾਕੀ ਸਫਾਈਆਂ ਵੇਖੋ ਵੀਰ, ਥਾਂ ਤੋਂ ਕਿੱਦਾਂ ਦਾ ਬਣਾਇਆ ਮੈਂ।
ਜੀ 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 ਜੀ।
ਹਾਂਜੀ,
ਤੋਰ ਲਾ ਵੀਰੇ ਨੂੰ ਵੀ। ਦੁੱਧ ਇਹਦੇ ਕੋਲ ਵੀ ਅੱਠ ਕਿਲੋ, ਨੌ ਕਿਲੋ।
ਨੌ ਕਿਲੋ ਦੁੱਧ ਵੀਰੇ, ਇਹਦੀ ਅੱਠ ਦੀ ਗਰੰਟੀ।
ਥਣ ਇਹਦਾ ਵੀ ਸੋਹਣਾ ਲੱਗਾ।
ਹਾਂਜੀ ਹਾਂਜੀ, ਹਾਂ ਥੋੜਾ ਸਵਾਦੀ ਲੱਗਾ ਵੀਰ।
ਵੇਖੀ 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 ਵੇਖੀ,
ਉਂਝ ਨਾ ਡਰਦੀਆਂ ਕੱਢੀਆਂ ਕੱਢੀਆਂ ਬਾਹਰ, ਤੁਹਾਨੂੰ ਪਤਾ ਡੇਅਰੀ ਵਾਲੀ ਘਰਾਂ ਬੱਝੀਆਂ ਰਹਿੰਦੀਆਂ।
ਆਹ ਵੇਖੋ ਜੀ, ਸਿੰਘ ਇਹਦੇ ਠਾਂ ਨੂੰ ਆਪਾਂ ਮਿਣੀ ਨਹੀਂ ਕਹਿ ਸਕਦੇ ਹੁੰਦਾ ਇਹਨੂੰ।
ਹਾਂਜੀ ਹਾਂਜੀ, ਬਾਕੀ ਹੈ ਵੀਰੇ ਤੀਜਾ ਸੂਆ, ਮੂੰਹ ਵੇਖ ਲਿਆ, ਮੂੰਹ ਤੋਂ ਡੰਗਰ ਦੱਸ ਹੀ ਦਿੰਦਾ ਵਾ।
ਆਹ ਵੇਖੋ ਕਰੋ ਜੀ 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 ਜੀ।
ਹਾਂਜੀ
ਆਹ ਵੇਖੋ ਜੀ, ਸੋਹਣੀ ਆ ਜੀ ਇਹ ਵੀ।
ਹਾਂਜੀ,
ਕਰੋ ਚੈੱਕ, ਕੁਆਲਿਟੀ ਚੰਗੀ ਆ, ਥਣ ਇਹਦੇ ਵੀ ਚੰਗੇ ਸੋਹਣੇ ਲੱਗੇ ਆ।
ਬਸ ਜੀ।
ਆ ਜਾਓ ਵੀਰ ਜੀ। ਥਣਾਂ ਦੀ ਵੀਰ ਜੀ ਕੋਈ ਬਾਤ ਘੱਟ ਨਹੀਂ ਹੈਗੀ?
ਨਾ ਜੀ ਨਾ ਨਾ ਵੀਰੇ, ਨਾ ਕੋਈ ਭੂਰ ਛਿੱਟਾ, ਨਾ ਕੋਈ ਥਣ ਬਾਅਦ ਘੱਟ ਹੋਊਗਾ। ਇੱਧਰ
ਠੀਕ। ਆਹ ਵੇਖੋ ਜੀ, ਇਦਾਂ ਹੀ ਧਾਰਾਂ ਮਾਰਦੀਆਂ ਵੀਰ ਨੇ। ਕਰੋ ਚੈੱਕ, ਇੱਧਰ ਨੂੰ ਵੇਖੀ ਮਾੜਾ ਜਿਹਾ ਵੀਰ।
ਲੈ,
ਆਹ ਵੇਖੋ ਜੀ, ਕਰੋ।
ਐ ਠੰਡੀ ਧੀਰੀ ਕਰਮ ਵਾਲੀ।
ਠੰਡੀ ਧੀਰੀ, ਜਿੱਦਾਂ ਮਰਜੀ ਪੁੱਠੇ ਬੰਨੇ ਬੈਠਾ ਵਾ ਵੀਰ, ਪੂਛ ਵੀ ਫੜੀ ਆ ਤੇ ਪੁੱਠੇ ਬੰਨੇ, ਤੇ ਸਿੰਗ ਵੀ ਬੜੇ ਸੋਹਣੇ ਆ ਇਹਦੇ।
ਲੈ
ਚੱਲ ਕੋਈ ਨਹੀਂ,
ਲੈ ਵੀ ਚੋਣ ਵੇਖ ਲਾ, ਚੋਣ ਪੋਲੀ ਐ ਰੂੰ ਵਰਗੀ।
ਬਾਕੀ ਆ ਕੇ ਵੀ ਚੋਵੇ ਕੇ ਅਗਲਾ ਭੈਣ ਭਰਾ ਹੈਂ।
ਬਸ ਤਸੱਲੀ ਕਰੇ ਵੀਰ ਆਪਦੀ। ਲੈ ਵੀ ਉਹ ਜੀ ਨਹੀਂ ਗੱਲਬਾਤ ਵੀਰ।
ਠੀਕ ਆ। ਨੌ ਕਿਲੋ ਦੁੱਧ ਹਾਜ਼ਰ ਹੁਣ।
ਨੌ ਕਿਲੋ ਦੁੱਧ ਹੋਊਗਾ ਵੀਰ, ਅੱਠ ਦੀ ਗਰੰਟੀ ਦੇਵਾਂਗੇ।
ਠੀਕ ਆ।
ਹਾਂਜੀ
ਤੇ ਕਿੰਨਾ ਕਰਨਾ ਮੁੱਲ?
ਵੀਰ, ਬੱਚਾ ਹੁੰਦਾ ਮੈਂ ਤੈਨੂੰ ਪਤਾ ਸੱਠ ਪੈਂਹਠ ਹਜ਼ਾਰ ਦੀ ਹੈਗੀ, ਹੁਣ ਪਚਵੰਜਾ ਹਜ਼ਾਰ ਚ ਮੰਗਦਾ, ਬਵੰਜਾ ਦੀ ਮੈਂ ਦੇ ਦਾਂਗੇ।
ਹਾਂਜੀ, ਹੋਰ ਹੋ ਜੂ ਮਾਣ।
ਮੈਂ ਕਹਿੰਦਾ ਵੀਰ ਜੋੜੀ ਲਊਗਾ ਕੋਈ, ਇਹ ਚੁਤਾਲੀ ਦੀ ਕਿਹਾ ਵਾ, ਇਹ ਪੰਜਾਹ ਦੀ ਦੇ ਦਾਂਗੇ, ਜੋੜੀ ਲਊਗਾ ਤੇ ਨੱਬੇ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਸਹੀ ਆ।
ਹਾਂਜੀ, ਕੱਲੀ ਕੱਲੀ ਲਊਗਾ ਇਹ ਪੰਜਾਹ ਦੀ ਦੇ ਦਾਂਗੇ, ਇਹ ਚੁਤਾਲੀ ਦੀ ਦੇ ਦਾਂਗੇ।
ਇਸ ਇਹ ਇਹ ਹਿਸਾਬ ਹੁਣ ਆਪੇ ਲਾ ਲਿਓ ਵੀ ਕਿਹੜੀ ਕਿੰਨੇ ਦੀ ਆ, ਹਨਾ।
ਹਾਂਜੀ ਹਾਂਜੀ, ਬਸ ਜੀ।
ਠੀਕ ਆ। ਤੇ ਕਰਨੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ, ਜਿਹੜਾ ਵੀਰ ਆਪਣਾ ਤਸੱਲੀ ਕਰਕੇ ਖੜੇ।
ਹੁਣ ਉਹ ਬਵੰਜਾ ਮੁੱਲ ਕੀਤਾ ਤਾਂ ਕਿ?
ਮੁੱਲ ਉਹਦਾ ਵੀ ਸੱਠ ਪੈਂਹਠ ਜੋ ਮਰਜ਼ੀ ਕਰ ਲਈਏ, ਉਹ ਪਚਵੰਜਾ ਦੀ ਆ, ਬਵੰਜਾ ਦੀ, ਉਹ ਪੰਜਾਹ ਦੀ ਦੇ ਦਾਂਗੇ, ਇਹ ਪੰਤਾਲੀ ਦੇਵਾਂਗੇ, ਚੋ ਹਜ਼ਾਰ ਛੋੜ, ਉਹ ਜੋ ਬਵੰਜਾ ਦੀ ਦੋ ਛੱਡ ਦਾ ਖਾਣਾ ਪੰਜਾਹ ਦੀ, ਇਹ ਚੁਤਾਲੀ ਦੀ।
ਹਾਂਜੀ, ਇਹ ਚੁਤਾਲੀ ਦੀ ਤੇ ਉਹ ਪੰਜਾਹ ਦੀ।
ਹਾਂਜੀ, ਚੁਰਾਨਵੇਂ ਹਜ਼ਾਰ ਬਣਦਾ, ਜੋੜੀ ਲਊਗਾ ਤੇ ਕੋਈ ਨੱਬੇ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਫੋਨ ਲਾਵੇ, ਵਹਿੜਾਂ ਵੀ ਚੰਗੀਆਂ।
ਫੋਨ ਲਾਵੇ।
ਕਰਨੀ ਕੋਈ ਗੱਲਬਾਤ ਹੋਰ ਵੀਰ ਜੀ?
ਹਾਂਜੀ, ਬਸ ਵੀਰ ਜੀ, ਜਿਹੜਾ ਵੀਰ ਆਪਣਾ ਤਸੱਲੀ ਕਰਕੇ ਖੜੇ ਇੱਥੇ ਮੇਰਾ ਭਰਾ।
ਠੀਕ ਹੈ ਜੀ, ਸਹੀ ਹੈ, ਲਾ ਲਿਓ।
ਹਾਂਜੀ, ਕਿਉਂਕਿ ਆਪਣੇ ਕਿਹੜੀਆਂ ਵੀਰ ਘਰ ਦੀਆਂ ਮੁੜ ਕੇ ਲਾਮਾ ਦੇਣਾ ਮਾੜਾ, ਰਾਤ ਹੀ ਆਪਾਂ ਲਿਆ ਮਾਲ।
ਹਾਂਜੀ ਹਾਂਜੀ ਹਾਂਜੀ, ਤਸੱਲੀ ਕਰੇ ਅਗਲਾ ਚੋ ਕੇ ਸੂਈਆਂ।
ਹਾਂਜੀ, ਬਸ ਜੀ, ਜਿਹੜੀ ਗੱਭਣ ਆ ਉਹ ਇਦਾਂ ਕੋਈ ਮੰਗਾ ਲੇ ਗੱਡੀ ਚੋਂ ਲਾਉਣ ਸਰ ਤੇ ਪਲੇ ਥਣਾ ਜੀ ਪਿੱਛੇ ਦੀ ਆਪਣੀ ਗਰੰਟੀ, ਜੇ ਵੈੜ ਚਾਰ ਦੰਦ ਹੋਵੇ ਰੱਖ ਇਹਨੂੰ ਤੇ ਗੱਡੀ ਦਾ ਆਪਣੀ ਭੇਜ ਦੇ ਵਾਪਸ।
ਠੀਕ ਹੈ ਜੀ, ਸਹੀ ਹੈ।
ਹਾਂਜੀ।
ਲਾਇਓ ਵੀਰ ਨੂੰ ਫੋਨ, ਵੀਡੀਓ ਕਰ ਦੇ ਸ਼ੇਅਰ ਤੇ ਆ ਕੇ ਆਪਣੀ ਤਸੱਲੀ ਕਰਨਾ ਨਾ ਭੁੱਲਿਓ ਜੀ। ਧੰਨਵਾਦ।